ਦੋਸਤੋ, ਹਰ ਇੱਕ ਸਿੱਖ ਦੇ ਮਨ ਵਿੱਚ ਇਹ ਸਵਾਲ ਕਦੇ ਨਾ ਕਦੇ ਤਾਂ ਜ਼ਰੂਰ ਆਉਂਦਾ ਹੈ ਕਿ ਜੇਕਰ 1947 ਦੇ ਵਿੱਚ ਮੁਸਲਮਾਨਾਂ ਨੇ ਆਪਣਾ ਵੱਖਰਾ ਮੁਲਕ ਪਾਕਿਸਤਾਨ ਬਣਾ ਲਿਆ ਤੇ ਹਿੰਦੂਆਂ ਨੇ ਆਪਣਾ ਵੱਖਰਾ ਮੁਲਕ ਹਿੰਦੁਸਤਾਨ ਬਣਾ ਲਿਆ, ਤੇ ਫਿਰ ਸਿੱਖ ਸਭ ਤੋਂ ਵੱਧ ਕੁਰਬਾਨੀਆਂ ਦੇਣ ਤੋਂ ਬਾਅਦ ਵੀ ਪਿੱਛੇ ਕਿਉਂ ਰਹਿ ਗਏ? ਇਹਨਾਂ ਗੱਲਾਂ ਵਿੱਚ ਕਿੰਨੀ ਕੁ ਸੱਚਾਈ ਹੈ ਕਿ ਅੰਗਰੇਜ਼ ਸਿੱਖਾਂ ਨੂੰ ਉਹਨਾਂ ਦਾ ਵੱਖਰਾ ਮੁਲਕ ਦੇ ਰਹੇ ਸਨ ਜਾਂ ਫਿਰ ਨਹੀਂ? ਜੇਕਰ ਸਿੱਖਾਂ ਨੂੰ ਵੱਖਰਾ ਮੁਲਕ ਮਿਲ ਰਿਹਾ ਸੀ ਤਾਂ ਕੌਣ ਸਨ ਜੋ ਇਸ ਵਿੱਚ ਅੜਿੱਕਾ ਬਣੇ? ਕੌਣ ਸਨ ਉਹ ਸਿੱਖ ਲੀਡਰ ਜੋ ਸਿੱਖਾਂ ਨਾਲ ਹੀ ਗੱਦਾਰੀ ਕਰ ਗਏ ਤੇ ਸਿੱਖ ਕੌਮ ਦੇ ਵਿਰੁੱਧ ਭੁਗਤੇ? ਸਿੱਖਾਂ ਨੂੰ ਵੱਖਰਾ ਹੋਮਲੈਂਡ ਨਾ ਦੇਣ ਪਿੱਛੇ ਨਹਿਰੂ ਅਤੇ ਗਾਂਧੀ ਵਰਗਿਆਂ ਦੀ ਕੀ ਭੂਮਿਕਾ ਸੀ? ਕੀ ਰਹੇ ਸਾਰੇ ਕਾਰਨ, ਆਓ ਜਾਣਦੇ ਹਾਂ। ਨਾਲ ਹੀ ਦੱਸਾਂਗੇ ਕਿ ਜੇਕਰ ਸਿੱਖ ਆਪਣਾ ਵੱਖਰਾ ਮੁਲਕ ਲੈਣ ਵਿੱਚ ਕਾਮਯਾਬ ਵੀ ਹੋ ਜਾਂਦੇ ਤਾਂ ਫਿਰ ਕਿਹੋ ਜਿਹਾ ਮਾਹੌਲ ਹੋਣਾ ਸੀ। 1947 ਤੋਂ ਪਹਿਲਾਂ ਦੇ ਇਸ ਪੁਰਾਣੇ ਇਤਿਹਾਸ ਤੇ ਆਓ ਝਾਤ ਮਾਰਦੇ ਹਾਂ, ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਤੁਹਾਡੇ ਨਾਲ 1947 ਤੋਂ ਪਹਿਲਾਂ ਦੇ ਇਤਿਹਾਸ ਅਤੇ ਉਸ ਵਕਤ ਦੇ ਕੁਝ ਸਿੱਖ ਆਗੂਆਂ ਦੀ ਜੁਰਤ ਦਾ ਇੱਕ ਕਿੱਸਾ ਸਾਂਝਾ ਕਰਦੇ ਹਾਂ। 1947 ਤੋਂ ਪਹਿਲਾਂ ਸਾਂਝੇ ਪੰਜਾਬ ਦਾ ਉਹ ਹਿੱਸਾ ਜੋ ਅੱਜ ਪਾਕਿਸਤਾਨ ਵਿੱਚ ਹੈ, ਉੱਥੇ ਅੰਗਰੇਜ਼ਾਂ ਨੇ ਆਪਣਾ ਇੱਕ ਗਵਰਨਰ ਲਾਇਆ ਹੋਇਆ ਸੀ ਜਿਸ ਦਾ ਨਾਮ ਸੀ ਸਰ ਹੈਨਰੀ ਲਾਰੈਂਸ। ਹੁੰਦਾ ਕੀ ਹੈ ਕਿ ਇੱਕ ਦਿਨ ਇਸ ਸਰ ਹੈਨਰੀ ਲਾਰੈਂਸ ਦੀ ਪਤਨੀ ਦੀ ਮੌਤ ਹੋ ਜਾਂਦੀ ਹੈ। ਇਸ ਗੋਰੇ ਅਫਸਰ ਵੱਲੋਂ ਆਪਣੀ ਘਰਵਾਲੀ ਦੀ ਯਾਦ ਵਿੱਚ ਇੱਕ ਬਹੁਤ ਵੱਡਾ ਬੁੱਤ ਬਣਾਇਆ ਗਿਆ, ਜਿਸ ਦੇ ਹੇਠਾਂ ਪੈਰਾਂ ਵਾਲੇ ਪਾਸੇ ਉਸਨੇ ਇੱਕ ਲਾਈਨ ਲਿਖਵਾਈ। ਉਹ line C, "I want to govern the country with pen and sword," ਜਿਸ ਦਾ ਮਤਲਬ ਸੀ ਕਿ ਮੈਂ ਇਹਨਾਂ ਲੋਕਾਂ ਤੇ ਰਾਜ ਤਾਂ ਕਰਾਂਗਾ ਪਰ ਡਾਂਗ ਦੇ ਜ਼ੋਰ ਤੇ, ਮੈਂ ਇਹਨਾਂ ਸਿੱਖਾਂ ਤੇ ਛਿੱਤਰ ਨਾਲ ਰਾਜ ਕਰਾਂਗਾ। ਇਹ ਗੱਲ ਸਰ ਹੈਨਰੀ ਲਾਰੈਂਸ ਵੱਲੋਂ ਆਪਣੀ ਪਤਨੀ ਦੇ ਬੁੱਤ ਦੇ ਹੇਠਾਂ ਲਿਖਵਾਈ ਗਈ ਸੀ। ਜਿਸ ਇਲਾਕੇ ਵਿੱਚ ਸਰ ਹੈਨਰੀ ਰਹਿੰਦਾ ਸੀ, ਉਸ ਇਲਾਕੇ ਵਿੱਚ ਉਸਨੇ ਪੱਗਾਂ ਅਤੇ ਦਾੜ੍ਹੀਆਂ ਤੇ ਸਖਤ ਪਾਬੰਦੀ ਲਾਈ ਹੋਈ ਸੀ, ਕਿਉਂਕਿ ਉਸ ਵਕਤ ਬੱਬਰਾਂ ਨੇ ਗੋਰਿਆਂ ਦਾ ਧੂੰਆਂ ਕਢਾ ਕੇ ਰੱਖਿਆ ਹੋਇਆ ਸੀ। ਉਸ ਸਮੇਂ ਅਕਾਲੀ ਦਲ ਹੋਂਦ ਵਿੱਚ ਆ ਚੁੱਕਾ ਸੀ ਤੇ ਅਕਾਲੀ ਦਲ ਦਾ ਪ੍ਰਧਾਨ ਬਾਬਾ ਖੜਕ ਸਿੰਘ ਨੂੰ ਬਣਾਇਆ ਗਿਆ। ਸਰ ਹੈਨਰੀ ਵੱਲੋਂ ਕੀਤੀ ਇਸ ਕਰਤੂਤ ਬਾਰੇ ਜਦੋਂ ਅਕਾਲੀ ਦਲ ਦੇ ਪ੍ਰਧਾਨ ਬਾਬਾ ਖੜਕ ਸਿੰਘ ਨੂੰ ਪਤਾ ਲੱਗਾ ਤਾਂ ਉਸਨੇ ਅੱਜ ਦੇ ਲੀਡਰਾਂ ਵਾਂਗ ਇਕੱਠ ਨਹੀਂ ਸੀ ਕੀਤਾ ਤੇ ਇਕੱਲੇ ਮਾਈਕ ਦੇ ਵਿੱਚ ਨਾਅਰੇ ਨਹੀਂ ਸੀ ਮਾਰੇ। ਉਹ ਇਕੱਲਾ ਹੀ ਸਿੱਧਾ ਸਰ ਹੈਨਰੀ ਦੇ ਘਰ ਚਲਿਆ ਗਿਆ, ਜਿੱਥੇ ਜਾ ਕੇ ਉਹਨਾਂ ਹੈਨਰੀ ਦੇ ਦਰਵਾਜ਼ੇ ਨੂੰ ਜ਼ੋਰ ਨਾਲ ਲੱਤ ਮਾਰੀ ਤੇ ਉੱਚੀ ਗਰਜਵੀਂ ਆਵਾਜ਼ ਵਿੱਚ ਕਿਹਾ ਕਿ ਓ ਹੈਨਰੀ, ਬਾਹਰ ਨਿਕਲ। ਇਹ ਸੁਣ ਗੋਰਾ ਅਫਸਰ ਡਰ ਗਿਆ, ਕਿਉਂਕਿ ਅੱਜ ਤੱਕ ਉਸ ਦੀ ਮਾਂ ਤੇ ਉਸ ਦੇ ਸੀਨੀਅਰ ਤੋਂ ਬਿਨਾਂ ਕਿਸੇ ਨੇ ਉਸ ਨੂੰ ਸਰ ਤੋਂ ਬਿਨਾਂ ਬੁਲਾਇਆ ਤੱਕ ਨਹੀਂ ਸੀ। ਜਦੋਂ ਹੈਨਰੀ ਬਾਹਰ ਆਇਆ ਤਾਂ ਬਾਬਾ ਖੜਕ ਸਿੰਘ ਨੇ ਆਪਣੇ ਕੁੜਤੇ ਦੇ ਬਟਨ ਖੋਲ੍ਹ ਕੇ ਆਪਣੀ ਹਿੱਕ ਤੇ ਹੱਥ ਮਾਰਦੇ ਹੋਏ ਕਿਹਾ ਕਿ ਓ ਹੈਨਰੀ, ਅਜੇ ਤੱਕ ਧਰਤੀ ਤੇ ਕਿਸੇ ਮਾਂ ਨੇ ਕੋਈ ਪੁੱਤ ਨਹੀਂ ਜੰਮਿਆ ਜੋ ਪੰਜਾਬ ਦੇ ਸਿੱਖਾਂ ਤੇ ਛਿੱਤਰ ਨਾਲ ਰਾਜ ਕਰ ਸਕੇ। ਤੂੰ ਕਿਹੜੇ ਬਾਗ ਦੀ ਮੂਲੀ ਐ? ਤੈਨੂੰ ਮੈਂ ਸਿਰਫ 8 ਦਿਨਾਂ ਦੀ ਮੋਹਲਤ ਦਿੰਦਾ, ਬੰਦੇ ਦਾ ਪੁੱਤ ਬਣ ਕੇ ਆਪਣੀ ਪਤਨੀ ਦੇ ਬੁੱਤ ਦੇ ਹੇਠੋਂ ਉਹ ਲਾਈਨ ਹਟਾ ਦੇ, ਨਹੀਂ ਤਾਂ 9ਵੇਂ ਦਿਨ ਅਸੀਂ ਬੁੱਤ ਭੰਨ ਕੇ ਜਾਵਾਂਗੇ ਤੇ ਤੂੰ ਫਿਰ ਲਾ ਲਈਂ ਜ਼ੋਰ ਜਿਹੜਾ ਲਾਉਣਾ। ਤਾਂ ਉਸ ਵਕਤ 8 ਦਿਨ ਤਾਂ ਬੜੀ ਦੂਰ ਦੀ ਗੱਲ ਸੀ, ਸਿਰਫ ਅਜੇ ਇੱਕ ਰਾਤ ਹੀ ਬੀਤੀ ਸੀ ਕਿ ਅਗਲੇ ਦਿਨ ਸਰ ਹੈਨਰੀ ਨੇ ਮਿਸਤਰੀਆਂ ਨੂੰ ਬੁਲਵਾਇਆ ਤੇ ਉਹ ਬੁੱਤ ਢਾਹ ਕੇ ਨਵਾਂ ਬੁੱਤ ਬਣਾ ਕੇ ਥੱਲੇ ਨਵੀਆਂ ਲਾਈਨਾਂ ਲਿਖਵਾਈਆਂ ਕਿ "I want to serve the country with pen and prestige." ਜਿਸ ਦਾ ਭਾਵ ਕਿ ਮੈਂ ਲੋਕਾਂ ਤੇ ਰਾਜ ਕਰਨਾ ਚਾਹੁੰਦਾ ਹਾਂ, ਪਰ ਪ੍ਰੇਮ ਭਾਵਨਾ ਦੇ ਨਾਲ। ਉਸ ਵਕਤ ਸਾਡੀ ਕੌਮ ਦੇ ਆਗੂ ਅੱਜ ਵਰਗੇ ਨਹੀਂ ਸਨ, ਉਹ ਜਿਉਂਦੇ ਸਨ। ਸਿੱਖਾਂ ਦੇ ਲੀਡਰ ਬਾਬਾ ਖੜਕ ਸਿੰਘ ਦੀ ਜੁਰਤ ਵੇਖ ਕੇ ਨਹਿਰੂ, ਪਟੇਲ ਤੇ ਗਾਂਧੀ ਵਰਗੇ ਬਾਬਾ ਖੜਕ ਸਿੰਘ ਦੇ ਘਰ ਆ ਕੇ ਆਪ ਮਿਲ ਕੇ ਜਾਂਦੇ ਸਨ ਕਿ ਤੁਸੀਂ ਹੀ ਅੰਗਰੇਜ਼ਾਂ ਤੋਂ ਸਾਨੂੰ ਛੁਟਕਾਰਾ ਦਵਾ ਸਕਦੇ ਹੋ। ਪਰ ਜਦੋਂ ਸੰਨ 1947 ਦਾ ਸਮਾਂ ਆਇਆ ਤਾਂ ਉਸ ਵਕਤ ਦੋ ਹੋਰ ਸਿੱਖਾਂ ਦੇ ਮੁੱਖ ਆਗੂ ਸਨ, ਇੱਕ ਸਨ ਮਾਸਟਰ ਤਾਰਾ ਸਿੰਘ ਤੇ ਇੱਕ ਬਲਦੇਵ ਸਿੰਘ ਮਾਨ। ਜਿਸ ਵਕਤ 15 ਅਗਸਤ 1947 ਤੋਂ ਪਹਿਲਾਂ ਆਜ਼ਾਦੀ ਦੀਆਂ ਸਾਰੀਆਂ ਤਿਆਰੀਆਂ ਹੋ ਰਹੀਆਂ ਸਨ, ਹੱਦਬੰਦੀਆਂ ਤੈਅ ਕੀਤੀਆਂ ਜਾ ਰਹੀਆਂ ਸਨ ਅਤੇ ਅੰਗਰੇਜ਼ ਅਫਸਰ ਹਰ ਮੀਟਿੰਗ ਵਿੱਚ ਇਹਨਾਂ ਦੋ ਸਿੱਖ ਲੀਡਰਾਂ ਨੂੰ ਬੁਲਾ ਰਹੇ ਸਨ। ਇਸ ਗੱਲ ਬਾਰੇ ਜਦੋਂ ਨਹਿਰੂ ਨੂੰ ਪਤਾ ਲੱਗਾ ਕਿ ਜੇਕਰ ਸਿੱਖ ਹਰੇਕ ਮੀਟਿੰਗ ਦੇ ਵਿੱਚ ਜਾ ਰਹੇ ਹਨ ਤਾਂ ਅੰਗਰੇਜ਼ ਕਿਤੇ ਸਿੱਖਾਂ ਨੂੰ ਉਹਨਾਂ ਦਾ ਵੱਖਰਾ ਮੁਲਕ ਨਾ ਦੇ ਦੇਣ, ਨਹਿਰੂ ਬਲਦੇਵ ਸਿੰਘ ਨੂੰ ਮਿਲਦਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਥੋੜ੍ਹਾ ਬਲਦੇਵ ਸਿੰਘ ਬਾਰੇ ਦੱਸ ਦਈਏ। ਬਲਦੇਵ ਸਿੰਘ ਕਾਫੀ ਵੱਡਾ ਉਦਯੋਗਪਤੀ ਸੀ, ਜਿਸ ਦੇ ਬਹੁਤ ਸਾਰੇ ਕਾਰਖਾਨੇ ਸਨ ਤੇ ਉਸ ਦਾ ਪਿਤਾ ਅਕਾਲੀ ਦਲ ਦੀ ਕਾਫੀ ਵਿੱਤੀ ਮਦਦ ਕਰਦਾ ਹੁੰਦਾ ਸੀ। ਇਸ ਵਿੱਤੀ ਮਦਦ ਕਾਰਨ ਅਤੇ ਹੋਰ ਉੱਚੀ ਪਹੁੰਚ ਦਾ ਕੋਈ ਵੱਡਾ ਲੀਡਰ ਨਾ ਹੋਣ ਕਾਰਨ ਕੁਝ ਹੇਠਲੇ ਆਗੂਆਂ ਵੱਲੋਂ ਬਲਦੇਵ ਸਿੰਘ ਨੂੰ ਸਿੱਖਾਂ ਦਾ ਨੁਮਾਇੰਦਾ ਬਣਾ ਕੇ ਭੇਜਿਆ ਗਿਆ ਸੀ। ਉਧਰ ਸਿੱਖਾਂ ਦਾ ਦੂਜਾ ਆਗੂ ਮਾਸਟਰ ਤਾਰਾ ਸਿੰਘ ਇਹ ਚਾਹੁੰਦਾ ਸੀ ਕਿ ਪਾਕਿਸਤਾਨ ਵੀ ਨਾ ਬਣੇ ਤੇ ਸਾਰੇ ਤਿੰਨੋਂ ਮੁਲਕ ਹੀ ਇਕੱਠੇ ਰਹਿਣ।
ਜਦੋਂ ਪੰਡਤ ਜਵਾਹਰ ਲਾਲ ਨਹਿਰੂ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਅੰਗਰੇਜ਼ ਸਿੱਖਾਂ ਨਾਲ ਵੱਖਰੀਆਂ ਮੀਟਿੰਗ ਕਰ ਰਹੇ ਹਨ ਤੇ ਉਹਨਾਂ ਨੂੰ ਵੱਖਰਾ ਹੋਮਲੈਂਡ ਦੇਣ ਦੀ ਤਿਆਰੀ ਵਿੱਚ ਹਨ, ਤਾਂ ਇੱਕ ਦਿਨ ਨਹਿਰੂ ਬਲਦੇਵ ਸਿੰਘ ਨੂੰ ਆ ਕੇ ਮਿਲਦਾ ਹੈ ਤੇ ਕਹਿਣ ਲੱਗਾ ਕਿ ਤੁਹਾਨੂੰ ਹੋਮਲੈਂਡ ਤਾਂ ਮਿਲ ਜਾਣਾ ਤੇ ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ, ਬੜੀ ਵਧੀਆ ਗੱਲ ਹੈ, ਪਰ ਬਲਦੇਵ ਸਿਆਂ ਤੇਰੇ ਕਾਰਖਾਨੇ ਤਾਂ ਸਾਰੇ ਭਾਰਤ ਵਿੱਚ ਹੀ ਰਹਿ ਜਾਣਗੇ, ਫਿਰ ਤੂੰ ਕੀ ਕਰੇਗਾ? ਤੂੰ ਤਾਂ ਫਿਰ ਪੰਜਾਬੀਆਂ ਤੋਂ ਮੰਗ ਮੰਗ ਕੇ ਖਾਵੇਂਗਾ। ਇਹ ਸੁਣ ਕੇ ਬਲਦੇਵ ਸਿੰਘ ਸੋਚੀਂ ਪੈ ਗਿਆ ਕਿ ਇਹ ਗੱਲ ਤਾਂ ਸੱਚੀ ਹੈ ਕਿ ਮੇਰੇ ਸਾਰੇ ਕਾਰਖਾਨੇ ਦੱਖਣ ਵਾਲੇ ਪਾਸੇ ਹਨ ਤੇ ਜੇ ਸਿੱਖਾਂ ਦਾ ਵੱਖਰਾ ਮੁਲਕ ਬਣ ਗਿਆ ਤਾਂ ਉਹ ਸਾਰੇ ਭਾਰਤ ਵਿੱਚ ਰਹਿ ਜਾਣਗੇ। ਜਿਸ ਤੋਂ ਬਾਅਦ ਬਲਦੇਵ ਸਿੰਘ ਨਹਿਰੂ ਨਾਲ ਸਲਾਹਾਂ ਕਰਦਾ ਕਿ ਹੁਣ ਕੀ ਕੀਤਾ ਜਾਵੇ। ਨਹਿਰੂ ਵੱਲੋਂ ਬਲਦੇਵ ਸਿੰਘ ਨੂੰ ਲਾਲਚ ਦਿੱਤੇ ਗਏ ਕਿ ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਤੈਨੂੰ ਉੱਚ ਅਹੁਦਿਆਂ ਤੇ ਬਿਠਾਇਆ ਜਾਵੇਗਾ। ਨਾਲ ਹੀ ਇਹ ਵਾਅਦਾ ਕੀਤਾ ਗਿਆ ਕਿ ਕੋਈ ਵੀ ਕਾਨੂੰਨ ਤੁਹਾਨੂੰ ਪੁੱਛ ਕੇ ਬਣਾਇਆ ਜਾਵੇਗਾ, ਤੁਹਾਡੀ ਮਰਜ਼ੀ ਤੋਂ ਬਿਨਾਂ ਕੋਈ ਵੀ ਨਵਾਂ ਕਾਨੂੰਨ, ਨਵਾਂ ਸੰਵਿਧਾਨ ਪਾਸ ਨਹੀਂ ਕੀਤਾ ਜਾਵੇਗਾ। ਪਰ ਨਹਿਰੂ ਬਲਦੇਵ ਸਿੰਘ ਨੂੰ ਜਦੋਂ ਬਲਦੇਵ ਸਿੰਘ ਥੋੜ੍ਹਾ ਪਾਸੇ ਹੁੰਦਾ ਸੀ ਤਾਂ ਇਸ ਨੂੰ ਬੇਬੀ ਬਲਦੇਵ ਕਹਿ ਕੇ ਉਸ ਦਾ ਮਜ਼ਾਕ ਉਡਾਉਂਦਾ ਹੁੰਦਾ ਸੀ ਕਿ ਬਲਦੇਵ ਸਿੰਘ ਤਾਂ ਨਾ ਸਮਝ ਹੈ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਬਲਦੇਵ ਸਿੰਘ ਨੂੰ ਮੰਤਰੀ ਬਣਾਇਆ ਗਿਆ, ਪਰ ਹੌਲੀ-ਹੌਲੀ ਬਲਦੇਵ ਸਿੰਘ ਨੂੰ ਇਸ ਸਾਰੇ ਮਸਲੇ ਦੀ ਸਮਝ ਲੱਗ ਚੁੱਕੀ ਸੀ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਉਹ ਖੁਦ ਵੀ ਧੋਖਾ ਖਾ ਬੈਠਾ ਸੀ ਤੇ ਅਗਾਂਹ ਪੂਰੀ ਸਿੱਖ ਕੌਮ ਨਾਲ ਵੀ ਗੱਦਾਰੀ ਕਰ ਬੈਠਾ ਸੀ। ਜਦੋਂ ਇੱਕ ਵਾਰ ਫੇਰ ਬਲਦੇਵ ਸਿੰਘ ਵੱਲੋਂ ਲਿਖੀਆਂ 17 ਮੰਗਾਂ ਨੂੰ ਨਹਿਰੂ ਨੇ ਪਾੜ ਕੇ ਕੂੜੇਦਾਨ ਵਿੱਚ ਸੁੱਟਿਆ ਤਾਂ ਉਦੋਂ ਬਲਦੇਵ ਸਿੰਘ ਆਪਣੇ ਵੱਲੋਂ ਕੀਤੀ ਗੱਦਾਰੀ ਤੇ ਦੋਹੀਂ ਹੱਥੀਂ ਪਿੱਟਿਆ ਸੀ। ਸੋ ਦੋਸਤੋ, ਇਹ ਸੀ ਅਸਲੀ ਹਕੀਕਤ, ਸਿੱਖ ਆਪਣੀ ਹੋਮਲੈਂਡ ਕਿਉਂ ਨਹੀਂ ਲੈ ਸਕੇ। ਇਸ ਬਾਰੇ ਇੱਕ ਵੀਡੀਓ ਹੋਰ ਅਗਲੇ ਐਪੀਸੋਡ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਅਖੀਰ ਤੱਕ ਸੁਣਨ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief Punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।